ਫਰੀਦਕੋਟ ਦੇ ਰਿਆਸਤ ਦੇ ਆਖਰੀ ਮਹਾਰਾਜਾ ਹਰਿੰਦਰ ਸਿੰਘ ਬਰਾੜ ਦੀ ਛੇ ਸੌ ਛੱਤੀ ਏਕੜ ਜ਼ਮੀਨ ਦੀ ਪੰਜਾਬ ਸਰਕਾਰ ਮਾਲਕ ਬਣ ਗਈ ਹੈ। ਕਲੈਕਟਰ ਫਰੀਦਕੋਟ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਪੰਜਾਬ ਸਰਕਾਰ ਦੀ ਮਾਲਕੀ ਦਾ ਐਲਾਨ ਕਰ ਦਿੱਤਾ ਹੈ। ਅਦਾਲਤ ਦੀਆਂ ਹਦਾਇਤਾਂ ਤੋਂ ਬਾਅਦ ਕਲੈਕਟਰ ਨੇ ਇਸ ਮਾਮਲੇ 'ਚ ਸੱਤਰ ਦੇ ਕਰੀਬ ਧਿਰਾਂ ਨੂੰ ਸੁਣਨ ਤੋਂ ਬਾਅਦ ਪੰਜਾਬ ਸਰਕਾਰ ਦੇ ਨਾਮ ਮਾਲਕੀ ਐਲਾਨੀ ਹੈ।
और नाइन्थ दिसंबर दो हज़ार पंद्रह को हाई कोर्ट की डायरेक्शन पर ये नीचे केस आ गया था डी साहब को इंक्वायरी करने के लिए, और उन्होंने सारे करीब एक दर्जन आदमी के पास इसका कब्जा था। उसके बाद उन्होंने इसकी पड़ताल के बाद अब ये पंजाब government को ट्रांसफ़र हो गया।
ਜ਼ਮੀਨ 'ਚ ਆਲੀਸ਼ਾਨ ਮੈਰਿਜ ਪੈਲੇਸ ਅਤੇ ਕਈ ਘਰ ਬਣੇ ਹੋਏ ਨੇ, ਜਿਨ੍ਹਾਂ ਦੀ ਹੋਂਦ ਨੂੰ ਖਤਰਾ ਪੈਦਾ ਹੋ ਗਿਆ ਹੈ। ਜ਼ਮੀਨਾਂ ਤੇ ਕਾਬਜ ਅਤੇ ਘਰਾਂ 'ਚ ਰਹਿਣ ਵਾਲੇ ਲੋਕ ਇਸ ਫੈਸਲੇ ਦੇ ਖਿਲਾਫ ਨੇ।
ਉਸ ਤੋਂ ਬਾਅਦ ਨਰਿੰਦਰ ਸਿੰਘ ਤੋਂ ਬਾਅਦ ਅਸੀਂ ਉਹਦੇ ਵਾਰਸ ਬਣੇ, ਜ਼ਮੀਨ ਦੇ ਵਾਰਸ ਬਣੇ, ਅਸੀਂ ਵੀ ਰਜਿਸਟਰੀਆਂ ਕਰਾਈਆਂ ਹੈ।
ਤੁਹਾਡਾ ਕੀ ਅ, ਸੰਬੰਧ ਹੈ?
ਸਰਦਾਰ ਨਰਿੰਦਰ ਸਿੰਘ ਦਾ ਦਾ ਸਾਡਾ ਬਲੱਡ ਰਿਲੇਸ਼ਨ ਹੈਗਾ। ਸਰਦਾਰ ਨਰਿੰਦਰ ਸਿੰਘ ਮੇਰੇ ਫਾਦਰ ਦੀ ਭੂਆ ਦੇ ਲੜਕੇ ਸੀ। ਸਾਡੇ ਨਾਲ ਧੱਕਾ ਹੋ ਰਿਹਾ ਹੈਗਾ, ਸਾਰੇ ਪਿੰਡ ਨਾਲ ਧੱਕਾ ਹੋ ਰਿਹਾ। ਸਾਨੂੰ ਅੱਗੇ ਵੀ ਵੀਹ ਸਾਲ ਅਸੀਂ ਸੜਕਾਂ ਤੇ ਰੁਲੇ ਹੈਗੇ ਹਾਂ, ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ। ਹੁਣ ਫੇਰ ਇਹਨਾਂ ਨੇ, ਪੰਜਾਬ government ਨੇ ਫੇਰ ਉਹੀ ਰੱਥ ਫੜ ਲਿਆ।
ਜ਼ਮੀਨਾਂ ਤੇ ਕਾਬਜ ਲੋਕਾਂ ਦਾ ਕਹਿਣਾ ਹੈ ਕਿ ਉਹ ਇਸ ਫੈਸਲੇ ਦੇ ਖਿਲਾਫ ਉੱਚ ਅਦਾਲਤ ਦਾ ਦਰਵਾਜ਼ਾ ਖੜਕਾਉਣਗੇ। ਫਰੀਦਕੋਟ ਤੋਂ ਜਗਤਾਰ ਦੋਸਾਂਝ, Jagbani ਟੀਵੀ।